ਬਾਪੂ ਜੀ, ਕੀ ਨਾਮ ਹੈ ਆਪਣਾ?
ਹਰਦੀਪ ਸਿੰਘ ਜੀ।
ਕਿਹੜਾ ਪਿੰਡ ਹੈਗਾ?
ਬੜਰੁੱਖਾਂ।
ਬਾਪੂ ਜੀ, ਕਿੰਨੇ ਏਕੜ ਦੇ ਵਿੱਚ ਤੁਸੀਂ ਸਬਜ਼ੀ ਦੀ ਖੇਤੀ ਤੇ ਕਿਸ ਚੀਜ਼ ਦੀ ਖੇਤੀ ਕਰ ਰਹੇ ਹੋ?
ਖੇਤੀ ਅਸੀਂ ਲਾ ਦਿੰਦੇ ਹੈਗੇ ਜੀ ਐਂਡ ਤੱਕ, ਜਾਣੀ ਕਿ ਅ, ਪੰਦਰਾਂ ਤੋਂ ਸੋਲਾਂ ਕਿੱਲੇ।
ਹੂੰ।
ਤੇ ਹੁਣ ਕਿਹੜੀ ਹੁਣ ਇਸ ਟਾਈਮ ਹੈਗੀ ਆਪਣੇ ਕੋਲ ਸਾਢੇ ਕੁ ਪੰਜ ਏਕੜ ਕੱਦੂ ਲਾਇਆ ਹੋਇਆ ਹੈਗਾ।
ਹੂੰ। ਠੀਕ ਹੈ।
ਮੌਕੇ ਦਾ।
ਤਾਂ ਕੀ ਨੁਕਸਾਨ ਹੈ ਜਿਹੜਾ ਇਸ ਸਮੇਂ ਬਾਰਿਸ਼ ਦੇ ਚੱਲਦਿਆਂ ਹੋ ਰਿਹਾ?
ਬਾਰਿਸ਼ ਦਾ ਤਾਂ ਇਹੀ ਨੁਕਸਾਨ ਹੈਗਾ, ਜਾਣੀ ਕਿ ਕਿਹੜਾ ਫਲ ਨੇ ਗਰੋਥ ਕਰਨੀ ਹੈ, ਫਲ ਨਹੀਂ ਗਰੋਥ ਕਰ ਰਿਹਾ, ਬੇਲਾਂ ਗਰੋਥ ਕਰ ਰਹੀਆਂ ਨੇ ਕੱਲਾ।
ਹੂੰ।
ਕੱਲਾ ਬੇਲਾਂ ਬੇਲਾਂ ਜ਼ੋਰ ਲਾ ਰਹੀਆਂ ਨੇਗੀਆਂ, ਕਿਹੜਾ ਫਲ ਹੈਗਾ ਉਹ ਨਹੀਂ ਕੁਛ ਕਰ ਰਿਹਾ ਹੈਗਾ।
ਹੂੰ। ਹੂੰ।
ਉਹਦਾ ਢਿੱਲਾ ਪਿਆ ਖੜਾ ਹੈਗਾ। ਜਿਹੜਾ-
ਕਿੰਨਾ ਕੁ ਝਾੜ ਹੁੰਦਾ ਗਾ ਇੱਕ ਦਿਨ ਦਾ? ਅੱਜ ਦਾ ਝਾੜ ਕਿੰਨਾ ਹੈ?
ਝਾੜ ਤਾਂ ਜੀ ਦਸ ਕਿਲੋ ਦੀ ਰਹਿ ਗਿਆ ਹੁਣ ਕਿੱਲੇ ਦਾ, ਮੰਨ ਲਓ।
ਹੂੰ।
ਦਸ ਕੁ ਕਿਲੋ ਲਿਕੜਦਾ ਹੈਗਾ। ਇਹਨੇ ਲਿਕੜਨਾ ਚਾਹੀਦਾ ਘੱਟੋ ਘੱਟ ਇਹ ਪੰਜ ਕੁਇੰਟਲ।
ਹੂੰ।
ਪੰਜ ਕੁਇੰਟਲਾਂ ਤੋਂ ਹੁਣ ਤੁਸੀਂ ਲਾ ਲਓ ਵੀ ਦਸ ਵੀਹ ਕਿਲੋ ਰਹਿ ਗਿਆ।
ਹੂੰ।
ਗਾਹਾਂ ਉਹ ਚੀਜ਼ਾਂ ਨ- ਇਹ ਵਿਕਦੇ ਵੀ ਨਹੀਂ ਹੈਗੇ ਉਹ ਰੇਟ ਨੂੰ ਜਿਹੜੇ ਰੇਟ ਨੂੰ ਆਪਾਂ ਭਾਲਦੇ ਆ।
ਹੂੰ।
ਤੇ ਉਰਲੀਆਂ ਪਰਲੀਆਂ ਮੰਡੀਆਂ 'ਚ ਬਹੁਤ ਜ਼ਿਆਦਾ, ਮੇਰੇ ਰਾਜਸਥਾਨ ਤੇ ਬਹੁਤ ਕੁਛ ਆ ਰਿਹਾ ਰਾਜਸਥਾਨ ਦਾ ਬਹੁਤ। ਨਾ ਤਾਂ ਪੰਜਾਬ ਦੀ ਬੈਣ ਹੀ ਕਾਮਯਾਬ ਰਹੀ ਆ, ਨਾ ਚੂਚੂ ਕਾਮਯਾਬ ਰਿਹਾ, ਨਾ ਗੋਲਾ ਕਾਮਯਾਬ ਰਿਹਾ।
ਹੂੰ।
ਪੰਜਾਬ 'ਚ ਤਾਂ ਹੋਈ ਨਹੀਂ ਕੁਛ ਰਿਹਾ ਚੀਜ਼ਾਂ ਅੱਜ ਦੇ ਜ਼ਮਾਨੇ 'ਚ, ਜਿਹੜਾ ਹੁਣ ਟਾਈਮ ਹੈਗਾ ਆ।
ਹੂੰ।
ਕਿਉਂ ਇਹ ਨਮੀ ਉੱਠਦੀ ਹੈ ਜੀਰੀਆਂ ਦੇ ਵਿੱਚੋਂ ਵੀ ਉੱਠਦੀ ਹੈ, ਨਮੀ ਲੈਂਦੀ ਹੈ ਹਵਾ, ਨਮੀ ਕਰਕੇ ਕੁਛ ਵੀ ਨਹੀਂ ਲੱਗ ਰਿਹਾ ਆਪਣੇ, ਸੁੰਡ ਜ਼ਿਆਦਾ ਪੈ ਰਿਹਾ। ਜੇ ਹੁਣ ਆਪਾਂ ਰਾਜਸਥਾਨ ਦੇ ਗੋਲੇ ਦੀ ਗੱਲ ਕਰ ਦਈਏ, ਗੋਲਾ ਬੈਂਗਣ ਆ ਰਿਹਾ ਹੈਗਾ ਜਾਂ ਚੂਚੂ ਦੀ, ਆਪਣੇ ਨਾਲ ਉਹਦੇ ਪੰਜ ਕੁ ਵੀ ਨਹੀਂ ਇੰਨਾ ਚਮਕਦਾਰ ਆਉਂਦਾ ਹੈਗਾ ਉਹ, ਆਪਣੇ ਨੂੰ ਕਿਹੜਾ ਖਰੀਦੂਗਾ?
ਹੂੰ।
ਤੇ ਉਧਰ ਖੁਸ਼ਕ ਹੋਣ ਕਰਕੇ ਅੱਲਾਂ ਵੀ ਬਹੁਤ ਸੋਹਣੀਆਂ ਆ ਰਹੀਆਂ ਨੇ, ਲੌਕੀ ਆ ਕਿਹੜੀ ਲੌਕੀ ਕਹਿੰਦੇ ਨੇ ਜਿਹੜੀ ਨੂੰ ਆਪਾਂ, ਤੇ ਉਹ ਵੀ ਬਹੁਤ ਸੋਹਣੀ ਆ ਰਹੀ ਆ ਆਪਣੇ ਨੂੰ ਉੱਪਰ ਦੀ।
ਹੂੰ। ਵੱਡਾ ਕਾਰਨ ਕੀ ਹੈ? ਬਰਸਾਤ ਦਾ ਹੀ ਕਾਰਨ?
ਬਰਸਾਤ ਦਾ ਜੀ, ਬਰਸਾਤ ਦਾ। ਆਪਣੇ ਬਰਸਾਤ ਕਰਕੇ ਹੋ ਨਹੀਂ ਰਹੀ, ਉਧਰ ਮਤਲਬ ਕਿ ਬਰਸਾਤ ਤਾਂ ਖੁਸ਼ਕੀ ਹੈ ਕਿ ਹੋ ਰਿਹਾ ਹੈਗਾ।
ਹੂੰ।
ਆਪਣੇ ਤਾਂ ਬੁਰਾ ਹਾਲ ਕਰਤਾ ਜੀ।
ਹੂੰ।
ਆਪਾਂ ਇਹ ਗੱਲ ਕਹਿ ਸਕਦੇ ਆਂਗੇ ਵੀ ਜਾਣੀ ਕਿ ਇੱਕ ਤਾਂ ਇਹ ਨਹੀਂ ਕਹਿੰਦੇ ਪੰਜਾਬੀ ਚ ਆਪਾਂ ਖੂੰਜੇ ਲਾਤੇ, ਖੂੰਜੇ ਲਾਤੇ ਕਿਰਨ ਅੱਗੇ ਦੇਖਾਂਗੇ ਵੀ ਆਪਾਂ ਨੂੰ ਖੂੰਜੇ ਚੋਂ ਬਾਂਹ ਫੜ ਕੇ ਖਿੱਚਦਾ ਜਾਂ ਦੁਬਾਰੇ ਫੇਰ ਖੂੰਜੇ ਲਾਊਗਾ, ਇਹ ਤਾਂ ਅੱਗੇ ਵਾਲੀਆਂ ਗੱਲਾਂ ਰਹਿ ਗਈਆਂ।
ਹੂੰ। ਹੂੰ। ਕੋਈ ਬਾਗਬਾਨੀ ਵਿਭਾਗ ਤੋਂ ਆਸ ਹੈ ਕੋਈ ਮੁਆਵਜ਼ੇ ਵਗੈਰਾ ਦੀ?
ਨਹੀਂ, ਉਹ ਤਾਂ ਕੋਈ ਆਸ ਨਹੀਂ ਰੱਖਦੇ, ਨਾ ਹੀ ਆਪਾਂ ਉਹਨਾਂ ਨੂੰ ਕਹੀਏ ਕਿ ਉਹ ਆਪਣੇ ਆਪ ਲਾਇਆ ਹੈਗਾ, ਆਪਾਂ ਨੂੰ ਲਵਾ ਕੇ ਨਹੀਂ ਗਏ।
ਹੂੰ। ਹੂੰ।
ਚਲੋ ਕਹਿੰਦੇ ਤਾਂ ਹੈਗੇ ਨੇ ਚੈਨਲਾਂ ਤੇ, ਕਈ ਵਾਰੀ ਤੁਸੀਂ ਵੀ ਜਾਂਦੇ ਹੋਗੇ ਉਹਨਾਂ ਕੋਲੇ ਵੀ ਨਹੀਂ ਯਾਰ ਆਪਾਂ ਖੇਤੀ ਬਦਲੀਏ, ਖੇਤੀ ਬਦਲੀਏ।
ਹੂੰ। ਹੂੰ। ਹੂੰ।
ਹੁਣ ਮੈਨੂੰ ਤਾਂ ਅਠਾਈ ਸਾਲ ਹੋ ਗਏ ਬਦਲੀ ਨੂੰ, ਕੋਈ ਆਇਆ ਨਹੀਂ ਮੇਰੇ ਕੋਲ ਤਾਂ ਅੱਜ ਤੱਕ।
ਹੂੰ।
ਤਾਂ ਤੂੰ ਤੁਹਾਡਾ ਹੀ ਧੰਨਵਾਦ ਹੈ ਕਿਹੜਾ ਤੁਸੀਂ ਆ ਕੇ ਖਬਰਸਾਰ ਤਾਂ ਪੁੱਛ ਗਏ, ਇੰਨੀ ਸ਼ੁਕਰ ਬਹੁਤ ਆ ਤੁਹਾਡਾ, ਧੰਨਵਾਦ ਹੀ ਕਰਾਂਗੇ।
ਹੂੰ। ਠੀਕ ਹੈ।
ਤੇ ਸਾਨੂੰ ਕੋਈ ਪੁੱਛਣ ਪਾਛਣ ਨਹੀਂ ਆਇਆ ਵੀ ਤੁਸੀਂ ਕੀ ਕਰ ਰਹੇ ਹੋ, ਕੀ ਨਾ ਕਰ ਰਹੇ ਹੋ। ਭਾਵੇਂ ਅਸੀਂ ਗੋਭੀ ਵਿੱਚ ਵਾਹ ਦਈਏ, ਭਾਵੇਂ ਗੋਭੀ ਵੀਹ ਰੁਪਏ ਲਿਫਾਫਾ ਚੁਕਾ ਦਈਏ ਮੰਡੀ 'ਚ, ਕੋਈ ਨਹੀਂ ਪੁੱਛਦਾ।
ਹੂੰ।
ਅੱਛਾ, ਇੱਕ ਗੱਲ ਹੋਰ ਬੇਨਤੀ ਜ਼ਰੂਰ ਆ,
ਹੂੰ।
ਜਿੱਦੇ ਕਿਤੇ ਮਾੜਾ ਜਿਹਾ ਕੋਈ ਰੇਟ ਉੱਠ ਖੜੇ, ਫੜੀਆਂ ਤੇ ਜਾ ਕੇ ਜ਼ਰੂਰ ਪੁੱਛ ਲੈਂਦੇ ਨੇ ਪੱਤਰਕਾਰ ਭਾਈ ਵੀ ਵੀ ਕੀ ਰੇਟ ਵਿਕ ਰਿਹਾ ਹੈਗਾ, ਉਹ ਮਰ ਗਏ ਜੀ, ਰਸੋਈ ਜੋਗਰ ਨਹੀਂ ਰਹੇ, ਇਹ ਐਂ ਹੋ ਗਿਆ ਜੀ। ਦੇਖੋ, ਉਹ ਤਾਂ ਸਾਰੀ ਪਬਲਿਕ ਨੇ ਖਰੀਦਣਾ ਹੁੰਦਾ ਹੈਗਾ, ਜ਼ਿਮੀਦਾਰ ਹੁੰਦੇ ਨੇ ਥੋੜੇ, ਜ਼ਿਮੀਦਾਰ ਤਾਂ ਐਂ ਲਾ ਲਓ ਵੀ ਦਸ ਪਰਸੈਂਟ ਨੇਗੇ ਸਬਜ਼ੀ ਲਾਉਣ ਵਾਲੇ, ਮੰਨ ਲਓ ਨੱਬੇ ਪਰਸੈਂਟ ਨੇ ਖਰੀਦਣੀ ਆ, ਨੱਬੇ ਪਰਸੈਂਟ ਦਾ ਬੋਝ ਤਾਂ ਦਿਖਣ ਲੱਗ ਜਾਂਦਾ ਹੈਗਾ। ਜਿਹੜਾ ਦਸ ਪਰਸੈਂਟ ਜ਼ਿਮੀਦਾਰ ਕਰਕੇ ਲੈ ਜਾਂਦਾ, ਉਹਦਾ ਬੋਝ ਨਹੀਂ ਦਿਖਦਾ ਵੀ ਹੁਣ ਉਹ ਮਰੀ ਜਾਂਦਾ ਹੈਗਾ।
ਹੂੰ।
ਉਧਰ ਕਿਹੜੇ ਨੱਬੇ ਪਰਸੈਂਟ ਨੇ ਖਰੀਦਣੀ, ਉਹ ਤਾਂ ਮਾੜਾ ਮਾੜਾ ਬੋਝ ਆਊਗਾ। ਇਹ ਕਿਹੜਾ ਦਸ ਪਰਸੈਂਟ ਤੇ ਬੋਝ ਪੈ ਗਿਆ। ਇੱਧਰ ਜ਼ਰੂਰ ਦੇਖ ਲੈਂਦੇ ਨੇ ਵੀ ਹਾਂ, ਬੜਾ ਬੋਝ ਪੈ ਗਿਆ ਰਸੋਈ ਤੇ ਬਈ, ਆ ਟਮਾਟਰ ਸੱਠ ਰੁਪਏ ਕਿਲੋ ਹੋ ਗਏ, ਸੱਤਰ ਰੁਪਏ ਕਿਲੋ ਹੋ ਗਏ ਜੀ। ਇੱਧਰ ਤਾਂ ਦਿਖ ਰਿਹਾ, ਉਧਰ ਨਹੀਂ ਦਿਖ ਰਿਹਾ ਵੀ ਇਹ ਦਸ ਪਰਸੈਂਟ ਤੇ ਬੋਝ ਪੈ ਰਿਹਾ, ਨੱਬੇ ਪਰਸੈਂਟ ਵਾਲਾ ਜ਼ਰੂਰ ਦਿੰਦਾ।
ਲੱਗਦਾ ਉਹ ਚੀਜ਼ ਨਾਲ ਵੀ ਜਿਹੜਾ ਸਿੱਧਾ ਕਿਸਾਨਾਂ ਨੂੰ ਵੀ ਮੁਨਾਫਾ ਨਹੀਂ ਹੁੰਦਾ, ਜਦੋਂ ਕੋਈ ਚੀਜ਼ ਮਹਿੰਗੀ ਹੁੰਦੀ ਹੈ ਤਾਂ ਵਿਚਲਾ ਵਿਚੋਲੀ ਜ਼ਿਆਦਾਤਰ ਪੈਸੇ ਕਮਾ ਜਾਂਦਾ।
ਨਹੀਂ, ਉਹਦੇ ਵਿੱਚ ਇਹ ਹੁੰਦਾ ਜੀ, ਹੁਣ ਜਿਵੇਂ ਟਮਾਟਰ ਟਮਾਟਰ ਦਾ ਉਹ ਪਹਾੜੀ ਵਾਲਾ ਆ ਰਿਹਾ, ਜੇ ਆਪਾਂ ਅੱਜ ਟਮਾਟਰ ਨੂੰ ਮਹਿੰਗਾ ਕਹਿ ਲਈਏ, ਉਹ ਕਾਹਦਾ ਮਹਿੰਗਾ ਹੈਗਾ?
ਹੂੰ
ਕੱਦੂ ਜ਼ਿਆਦਾ ਮਹਿੰਗਾ ਨਹੀਂ। ਹੁਣ ਜੇ ਕੱਦੂ ਕਿੰਨੇ ਕੁ ਵੇਚਦੇ ਹੋਣਗੇ, ਮੈਨੂੰ ਲੱਗਦਾ ਪੰਜਾਹ ਕੁ ਰੁਪਏ ਕਿਲੋ ਵੇਚਦੇ ਹੋਣਗੇ ਲਾਸਟ।
ਹੂੰ
ਪੰਜਾਹ ਰੁਪਏ ਕਿਲੋ ਕੋਈ ਮਹਿੰਗਾ ਨਹੀਂ ਹੈਗਾ ਜੇ ਸੋਚਿਆ ਜਾਵੇ, ਕਿਉਂ ਮਗਰੋਂ ਸੌੜਾ।
ਠੀਕ ਹੂੰ
ਜੇ ਉਹਨਾਂ ਨੂੰ ਕਹੀਏ ਫੜੀ ਵਾਲੇ ਵੀ, ਫੜੀਆਂ ਦਾ ਵੀ ਸਮਾਨ ਬਹੁਤ ਗਲਦਾ, ਐਵੇਂ ਉਹਨਾਂ ਨੂੰ ਆਪਾਂ ਕਹੀਏ ਉਹ ਐਂ ਕਮਾ ਲੈਂਦੇ ਨੇ, ਐਂ ਕਮਾ ਲੈਂਦੇ ਨੇ, ਕਮਾਉਣੇ ਬਹੁਤ ਔਖੇ ਨੇ ਕਿ ਫੜੀ ਤੇ ਬੈਠ ਕੇ ਦੇਖੇ ਅਗਲਾ।
ਹੂੰ
ਕਈ ਵਾਰੀ ਸਾਨੂੰ ਵੀ ਕਹਿ ਦਿੰਦੇ ਨੇ, ਤੁਸੀਂ ਫੜੀ ਲਾਇਆ ਕਰੋ ਯਾਰ, ਫੜੀ ਤੇ ਕਮਾਇਆ ਕਰੋ। ਨਹੀਂ ਵੀਰੇ, ਜਦੋਂ ਵੱਡਾ ਕੰਮ ਕਰਨਾ ਨਹੀਂ, ਉਹ ਆਪਾਂ ਉਹ ਕੰਮ ਨਹੀਂ ਕਰ ਸਕਦੇ। ਆਪਾਂ ਸੰਗਰੂਰ ਦੀ ਮੰਡੀ ਛੱਡ ਕੇ ਮਲੇਰਕੋਟਲੇ ਲਈ ਮੰਡੀ ਫੜਦੇ ਹਾਂ, ਕਿਉਂਕਿ ਸਾਢੇ ਪੰਜ ਕਿੱਲੇ ਤਦੀ ਲਾਏ ਤੇ ਨਾ।
ਹੂੰ ਹੂੰ ਹੂੰ
ਸੰਗਰੂਰ ਦੀ ਮੰਡੀ ਤਾਂ ਵੀਹ ਲਫਾਫਿਆਂ ਦੀ ਲੋੜ ਹੈ, ਉੱਥੇ ਲਿਜਾਓ, ਚਾਹੇ ਦੋ ਸੌ ਲਫਾਫਾ ਲੈ ਜਾਓ। ਮਲੇਰਕੋਟਲੇ ਦੀ ਮੰਡੀ ਦੋ ਸੌ ਲਫਾਫਾ ਹੀ ਮੰਗਦੀ ਆ, ਤਿੰਨ ਸੌ ਵੀ ਮੰਗਦੀ ਆ, ਚਾਰ ਸੌ ਵੀ ਮੰਗਦੀ ਆ।
ਹੂੰ
ਇਹ ਵੇਲੇ ਛੱਡਿਓ, ਲਾਇਆ, ਉਹ ਵਿਕ ਗਿਆ।
ਹੂੰ
ਤੇ ਅਸੀਂ ਤਾਂ ਉਹਦੇ ਨਾਲ ਸਰਬੰਧ ਰੱਖਦੇ ਆ, ਸਾਨੂੰ ਹੋਰ ਹੀ ਕਰਨ ਲੱਗ ਜਾਂਦੇ ਨੇ ਲੋਕ ਵਿੱਚ ਖਾਸੇ, ਤੁਸੀਂ ਫੜੀ ਲਾਇਆ ਕਰੋ।
ਹੂੰ
ਉਹ ਪਤੰਦਰੋਂ ਅਸੀਂ ਸੰਗਰੂਰ ਦੀ ਮੰਡੀ ਨੂੰ ਵੀ ਸੋਢੀ ਮੰਨਦੇ ਆਂਗੇ ਵੀ ਮਲੇਰਕੋਟਲਾ ਮੰਡੀ ਹੈਗੀ।
ਹੂੰ
ਇਹ ਤਾਂ ਮੈਂ ਇੱਕ ਪਰਚੂਨ ਵਾਲੀ ਮੰਡੀ ਆ ਗਈ ਸੰਗਰੂਰ ਵਾਲੀ ਤਾਂ। ਪੰਜ ਲਫਾਫੇ ਲੈ ਜਾਓ, ਛੇ ਲਫਾਫੇ ਲੈ ਜਾਓ, ਵਿਕ ਜਾਣਗੇ, ਉਹ ਤੋਂ ਬਾਅਦ ਵਿਕਦੇ ਨਹੀਂ।
ਠੀਕ ਹੈ ਜੀ।
ਸਿਸਟਮ ਇਹ ਹੈ, ਮੰਡੀ ਹੈਗੀ ਤਾਂ ਮਲੇਰਕੋਟਲੇ ਦੀ ਆ ਸਵਾਦਦਾਰ, ਤੇ ਉੱਥੇ ਵਿਕੂਗਾ। ਜਿਵੇਂ ਅਸੀਂ ਹੁਣ ਹਲਕੇ ਲਾਵਾਂਗੇ ਪੰਦਰਾਂ ਕਿੱਲੇ ਖੀਰੇ ਤੇ ਲਾਵਾਂਗੇ, ਸੰਗਰੂਰ ਦੀ ਮੰਡੀ ਚੱਲ ਜੂਗੀ?
ਠੀਕ ਹੈ ਜੀ। ਠੀਕ
ਬਿਲਕੁਲ ਨਹੀਂ ਚੱਲਦੀ। ਅਸੀਂ ਮਲੇਰਕੋਟਲੇ ਦੇ ਸਿਰ ਤੇ ਲਾ ਰਹੇ ਹਾਂ।
ਠੀਕ ਹੈ ਜੀ।
ਸਾਡਾ ਸਿਸਟਮ ਇਹ ਆ ਵੀ ਆ ਹਾਂ, ਘਾਟਾ ਸਾਨੂੰ ਬਹੁਤ ਦਿਖਦਾ ਕਿ ਉਹ ਸਾਡੇ ਟੈਂਪੂ ਦੋ ਗਏ ਨੇ ਮਲੇਰਕੋਟਲੇ।
ਹੂੰ
ਮਲੇਰਕੋਟਲੇ ਬਿਨਾਂ ਪੈਸੇ ਨਹੀਂ ਜੁੜਦਾ।
ਠੀਕ
ਜੇ ਉਰੇ ਵੱਧ ਤੋਂ ਵੱਧ ਵੀ ਅਸੀਂ ਲੈ ਜਾਂਗੇ, ਵੱਧ ਤੋਂ ਵੱਧ ਦਸ ਹਜ਼ਾਰ ਇਕੱਠਾ ਕਰ ਲਿਆਵਾਂਗੇ ਅਸੀਂ ਉਰੇ ਸੰਗਰੂਰੋਂ, ਦਸ ਹਜ਼ਾਰ ਨਾਲ ਕੀ ਕਰ ਲਾਂਗੇ ਜੀ?
ਠੀਕ ਠੀਕ ਹੈ ਜੀ।
ਉਤੋਂ ਪੱਚੀ ਤੋਂ ਤੀਹ ਹਜ਼ਾਰ ਦੀ ਪਰਚੀ ਆਵੇ ਤਾਂ ਇੰਨਾ ਵਾਹਣ ਸਮੂਗਾ ਜੀ। ਆਹ ਚੀਜ਼ਾਂ ਹੁੰਦੀਆਂ।
ਬਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਪਿੰਡ ਬਟਰੁੱਖਾਂ ਤੋਂ।
ਹੂੰ, ਬਾਈ ਜੀ, ਕਿੰਨਾ ਕੁ ਨੁਕਸਾਨ ਜਿਹੜਾ ਇਸ ਸਮੇਂ ਕੱਦੂ ਦਾ ਕਿਸ ਚੱਕ ਕਰਕੇ ਹੋ ਰਿਹਾ ਹੈਗਾ?
ਨੁਕਸਾਨ ਆਪਣਾ ਬਹੁਤ ਵੱਡੇ ਪੱਧਰ ਤੇ ਕਹਿ ਸਕਦੇ ਹਾਂ ਵੀ ਆਪਾਂ ਹੋ ਰਿਹਾ ਹੈਗਾ ਤੇ ਬਾਰਿਸ਼ ਕਰਕੇ ਹੀ ਸਾਰਾ ਨੁਕਸਾਨ ਹੋ ਰਿਹਾ ਹੈਗਾ।
ਹੂੰ ਹੂੰ
ਤੇ ਜਦੋਂ ਲਗਾਤਾਰ ਬਾਰਿਸ਼ਾਂ ਪਈ ਜਾਂਦੀਆਂ ਨੇ ਜੀ, ਤਾਂ ਹਵਾ ਦੇ ਵਿੱਚ ਜਿਹੜਾ ਨਮੀ ਦੀ ਮਾਤਰਾ ਜ਼ਿਆਦਾ ਵੱਧ ਜਾਂਦੀ ਹੈ।
ਹੂੰ
ਕੁਛ ਜਦੋਂ ਬੱਦਲਬਾਈ ਹੋ ਜਾਂਦੀ ਹੈ ਅਸਮਾਨ ਦੇ ਵਿੱਚ, ਤਾਂ ਜੀਰੀਆਂ 'ਚ ਜਿਹੜਾ ਪਾਣੀ ਖੜਾ ਹੁੰਦਾ ਉਹ ਅਵੈਪੋਰੇਟ ਹੋਣ ਲੱਗ ਜਾਂਦਾ, ਹਵਾ ਦੇ ਵਿੱਚ ਮਿਲਣ ਲੱਗ ਜਾਂਦਾ, ਉਹਦੇ ਕਾਰਨ ਵੀ ਜਿਹੜੀ ਨਮੀ ਬਣਦੀ ਹੈ।
ਹੂੰ ਹੂੰ ਹੂੰ
ਜੇ ਆਸਮਾਨ ਸਾਫ਼ ਹੋਵੇ, ਖੁਸ਼ਕ ਹਵਾ ਚੱਲੇ, ਤਾਂ ਜਿਹੜੀਆਂ ਬੇਲਾਂ ਗਰੋਥ ਕਰਨੋਂ ਰੋਕਣ ਤੇ ਫਲ ਤੇ ਜ਼ੋਰ ਲਾਉਣ।
ਹੂੰ
ਹੁਣ ਇਹ ਨਮੀ ਕਾਰਨ ਜਿਹੜਾ ਬੇਲਾਂ ਵਧੀ ਵਧੀ ਜਾਂਦੀਆਂ ਨੇਗੀਆਂ, ਪਲਾਟਾਂ 'ਚ ਬਾਗੀਆਂ ਪਈਆਂ ਤੇ ਬਾਗੀਆਂ ਜਾਂ ਗਰੋਥ ਬਹੁਤ ਜ਼ਿਆਦਾ ਕਰ ਰਹੀਆਂ ਨੇਗੀਆਂ ਤੇ ਫਲ ਤੇ ਘੱਟ ਜ਼ੋਰ ਲਾ ਰਹੀਆਂ ਨੇ ਤੇ ਫਲ ਦੀ ਸੈਟਿੰਗ ਵੀ ਨਹੀਂ ਬੈਠ ਰਹੀ ਤੇ ਪੋਲੀਨੇਸ਼ਨ ਨਹੀਂ ਪ੍ਰੋਪਰ ਹੋ ਰਿਹਾ।
ਹੂੰ ਹੂੰ ਠੀਕ ਹੈ ਠੀਕ ਹੈ।
ਤੇ ਸਵੇਰੇ ਪੰਜ ਤੋਂ ਨੌ ਵਜੇ ਤੱਕ ਦਾ ਤਕਰੀਬਨ ਟਾਈਮ ਹੁੰਦਾ ਪੋਲੀਨੇਸ਼ਨ ਦਾ, ਜਦੋਂ ਮੱਖੀ ਜਾਂ ਕੀਟ ਪਤੰਗਾ ਫੀਮੇਲ ਮੇਲ ਫੁੱਲ ਤੋਂ ਉੱਠ ਕੇ ਫੀਮੇਲ ਫੁੱਲ ਤੇ ਬਹਿੰਦਾ, ਤਾਂ ਪੋਲੀਨੇਸ਼ਨ ਹੁੰਦਾ, ਤਾਂ ਜਾ ਕੇ ਫਲ ਬਣਦਾ।
ਹੂੰ
ਤੇ
ਨੁਕਸਾਨ ਕਿੰਨਾ ਕੁ ਹੋ ਰਿਹਾ, ਜਿਵੇਂ ਲੇਬਰ ਵੀ ਤੁਹਾਡੀ ਹੈਗੀ ਹੈ, ਕਿੰਨਾ ਕੁ ਘਾਟਾ?
ਨੁਕਸਾਨ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋ ਰਿਹਾ ਜੀ। ਜਿਵੇਂ ਹੁਣ ਆਪਣੀ ਲੇਬਰ ਰੱਖੀ ਹੋਈ ਹੈ ਤੇ ਤਕਰੀਬਨ ਆਪਾਂ ਤਿੰਨ ਕਿੱਲਿਆਂ ਦੇ ਵਿੱਚੋਂ ਤੀਹ ਪੈਂਤੀ ਕਿਲੋ ਮਸਾਂ ਆਪਾਂ ਜਿਹੜਾ ਕੱਦੂ ਤੋੜਿਆ ਹੈਗਾ, ਤੇ ਉਹ ਸਿਰਫ ਲੇਬਰ ਲੇਬਰ ਦਾ ਪੂਰਾ ਹੋਊ, ਜਿਹੜਾ ਆਪਣਾ ਖਰਚਾ ਕਰੀ ਬੈਠੇ ਆਪਾਂ ਉਹ ਤਾਂ ਬੇਆਸ ਹੈਗੀ।
ਠੀਕ ਹੈ।
ਹੂੰ।